ਤੇ ਉਸ ਭਾਵਨਾ ਨੂੰ ਲੈ ਕਰਕੇ ਭਾਈ ਮੋਤੀ ਰਾਮ ਜੀ ਮਹਿਰਾ ਦੁੱਧ ਛਕਾਉਣ ਵਾਸਤੇ ਮਾਤਾ ਜੀ ਨੂੰ ਲੈ ਕੇ ਜਾਂਦੇ ਹਨ। ਆਓ ਉਸ ਵੇਲੇ ਨੂੰ ਯਾਦ ਕਰਕੇ ਇੱਕ ਕਵਿਤਾ ਗਾਇਨ ਕਰੀਏ। ਇੱਕ ਬਹੁਤ ਸੋਹਣੀ ਕਵਿਤਾ ਹੈ ਕਿ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਕੀਰਤੀ ਹਾ ਹਲ ਕਰ ਨਾ ਸਕਾ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਕੀਰਤੀ ਹਾ ਹਲ ਕਰ ਨਾ ਸਕਾ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਖੁਦ ਛਕੋ ਛਕਾਓ ਲਾਲਾਂ ਨੂੰ। ਖੁਦ ਛਕੋ ਛਕਾਓ ਲਾਲਾਂ ਨੂੰ। ਘਰ ਸੱਦ ਕੇ ਲਾਲ ਫੜਾ ਦੇ ਤੇ ਝੂਰੇਗਾ ਖੋਟੇ ਕਰਮਾਂ ਨੂੰ। ਘਰ ਸੱਦ ਕੇ ਲਾਲ ਫੜਾ ਦੇ ਤੇ ਝੂਰੇਗਾ ਖੋਟੇ ਕਰਮਾਂ ਨੂੰ। ਉਸ ਗੰਗੂ ਥਾਂ ਕਿਤੇ ਮੈਂ ਹੁੰਦਾ, ਉਸ ਗੰਗੂ ਥਾਂ ਕਿਤੇ ਮੈਂ ਹੁੰਦਾ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ। ਰੱਬ ਵਾਂਗੂ ਤੈਨੂੰ ਪੂਜਦਾ ਮੈਂ, ਰੱਬ ਵਾਂਗੂ ਤੈਨੂੰ ਪੂਜਦਾ ਮੈਂ, ਕਲਕਾ ਤੇ ਬਿਠਾਉਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ। ਠੰਡਾ ਬੁਰਜ ਤੇ ਕੱਕਰ ਵਰਦਾ ਏ, ਮੇਰਾ ਵਸ ਚੱਲੇ ਮੈਂ ਟਾਲ ਦਿਆਂ। ਠੰਡਾ ਬੁਰਜ ਤੇ ਕੱਕਰ ਵਗਦਾ ਏ, ਮੇਰਾ ਵਸ ਚੱਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ, ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ, ਮੈਂ ਆਪਣਾ ਆਪ ਵੀ ਵਾਰ ਦਿਆਂ, ਮੈਂ ਆਪਣੇ ਆਪ ਨੂੰ ਵਾਰ ਦਿਆਂ। ਮੈਂ ਮੱਚ ਜਾਵਾਂ ਠੰਡ ਨਾ ਲੱਗੇ, ਮੈਂ ਮੱਚ ਜਾਵਾਂ ਠੰਡ ਨਾ ਲੱਗੇ, ਮਾਂ ਲਾਲ ਦੁੱਧ ਛਕਾਓ ਲਾਲਾਂ ਨੂੰ। ਬੱਚਾ ਮਾਂ ਤੇਰੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ। ਏ ਬੱਚਾ ਮਾਂ ਤੇਰੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ। ਬਦ ਕਿਸਮਤ ਹਾਂ, ਬਦ ਕਿਸਮਤ ਹਾਂ, ਹੁਣ ਚਲੋ ਘਰ, ਬਦ ਕਿਸਮਤ ਹਾਂ, ਚੱਲੋ ਘਰ ਮੇਰੇ, ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ, ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ। ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾਂ ਨੂੰ। ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ। ਸਾਧ ਸੰਗਤ ਜੀ, ਸਭ ਤੋਂ ਮਹਿੰਗਾ ਜਿਹੜਾ ਦੁੱਧ ਹੈ ਉਹ ਭਾਈ ਮੋਤੀ ਰਾਮ ਮਹਿਰਾ ਜੀ ਨੇ ਪਿਲਾਇਆ। ਅੱਜ ਦੇ ਸਮੇਂ ਦੇ ਵਿੱਚ ਅਸੀਂ 70 ਕਿਲੋ ਰੁਪਏ ਦੁੱਧ ਹੋਇਆ ਪਿਆ, ਹੁਣ ਅਸੀਂ ਉਸ ਨੂੰ ਵੀ ਦੇਖ ਕੇ ਡਰ ਜਾਂਦੇ ਕਿ ਇੰਨਾ ਦੁੱਧ ਮਹਿੰਗਾ ਕਿਉਂ ਹੈ। ਤੇ ਉਸ ਵੇਲੇ ਦਾ ਦੁੱਧ ਕਿਉਂ ਮਹਿੰਗਾ ਮੈਂ ਦੱਸ ਰਿਹਾ, ਕਿਉਂਕਿ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਸੇਵਾ ਕੀਤੀ ਸੀ ਨਾ, ਤੇ ਸਾਧ ਸੰਗਤ ਜੀ ਭਾਈ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਫੜਾਇਆ ਗਿਆ ਸੀ। ਇੱਕ ਦੁੱਧ ਦੀ ਸੇਵਾ ਦੇ ਵਿੱਚ ਭਾਈ ਮੋਤੀ ਰਾਮ ਜੀ ਮਹਿਰਾ ਨੇ ਆਪਣਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਫੜਵਾ ਦਿੱਤਾ। ਇੱਕ ਪਾਸੇ ਗੰਗੂ ਹੈ, ਉਹ ਘਰ ਦਾ ਰਸੋਈਆ ਹੈ ਗੁਰੂ ਘਰ ਦਾ। ਉਸਨੇ ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ ਇੱਕ ਲਾਲਚ ਦੇ ਵਿੱਚ ਆਉਣ ਕਰਕੇ, ਤੇ ਦੂਜੀ ਗੱਲ ਕਿ ਉਹ ਕਿਤੇ ਉਹ ਸੋਚਦਾ ਸੀ ਕਿ ਮੈਨੂੰ ਕਿਤੇ ਫੜ ਨਾ ਲੈਣ, ਮੈਨੂੰ ਨਾ ਕਿਤੇ ਮਾਰ ਦੇਣ, ਇਸ ਕਰਕੇ ਉਸਨੇ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਫੜਵਾ ਦਿੱਤਾ ਸੀ, ਗ੍ਰਿਫਤਾਰ ਕਰਵਾ ਦਿੱਤਾ ਸੀ। ਤੇ ਦੂਜੇ ਪਾਸੇ ਭਾਈ ਮੋਤੀ ਰਾਮ ਜੀ ਮਹਿਰਾ ਨੇ ਜਦੋਂ ਅੱਜ ਦੇ ਦਿਨ ਦੀ ਦੁੱਧ ਦੀ ਸੇਵਾ ਕਰਨ ਵਾਸਤੇ ਉੱਥੇ ਪਹੁੰਚੇ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਦੇ ਪੈਰਾਂ ਦੀ ਆਹਟ ਸੁਣਾਈ ਦਿੰਦੀ ਹੈ। ਮਾਤਾ ਜੀ ਪੁੱਛਦੇ ਨੇ ਕੌਣ ਹੈ, ਤੇ ਭਾਈ ਮੋਤੀ ਰਾਮ ਜੀ ਮਹਿਰਾ ਜੀ ਉਹਨਾਂ ਦੇ ਕੋਲ ਪਹੁੰਚਦੇ ਹਨ ਤੇ ਮਾਤਾ ਜੀ ਨੂੰ ਜਾ ਕੇ ਦੱਸਦੇ ਹਨ, ਮੈਂ ਮੋਤੀ ਰਾਮ ਮਹਿਰਾ ਇੱਕ ਛੋਟੀ ਜਿਹੀ ਸੇਵਾ ਕਰਨਾ ਚਾਹੁੰਦਾ ਹਾਂ। ਤੇ ਭਾਈ ਮੋਤੀ ਰਾਮ ਜੀ ਮਹਿਰਾ ਉਹਨਾਂ ਨੂੰ ਦੁੱਧ ਛਕਾਉਂਦੇ ਹਨ, ਦੁੱਧ ਦੀ ਸੇਵਾ ਕਰਦੇ ਹਨ। ਮਾਤਾ ਜੀ ਕਹਿੰਦੇ ਨੇ ਕਿ ਮੋਤੀ, ਤੂੰ ਆਪਣੇ ਵਾਸਤੇ ਕੋਈ ਖਤਰਾ ਮੋਲ ਨਾ ਲੈ ਲਵੀਂ, ਸਾਡੇ ਕਰਕੇ ਤੂੰ ਆਪਣੇ ਪਰਿਵਾਰ ਉੱਤੇ ਕੋਈ ਖਤਰਾ ਨਾ ਮੋਲ ਲੈ ਲਵੀਂ। ਸਾਧ ਸੰਗਤ ਜੀ, ਉਹ ਸੇਵਾ ਦੀ ਭਾਵਨਾ ਦੇ ਨਾਲ ਉੱਥੇ ਪਹੁੰਚਿਆ। ਉਸਨੇ ਕਿਹਾ, ਮਾਤਾ ਜੀ ਫਿਰ ਕੀ ਹੋਇਆ, ਇੱਕ ਘੱਟੋ ਘੱਟ ਮੈਨੂੰ ਇਹ ਸੇਵਾ ਤਾਂ ਪ੍ਰਾਪਤ ਹੋਵੇਗੀ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਤਾ ਨਹੀਂ ਕੀ ਖੇਡ ਵਰਤਾਈ ਹੈ ਸਾਧ ਸੰਗਤ ਜੀ। ਤੇ ਸਤਿਗੁਰੂ ਸਾਹਿਬ ਜੀ ਜਾਣੀ ਜਾਣ ਹਨ, ਜੇਕਰ ਉਹ ਚਾਹੁੰਦੇ ਤੇ ਸਭ ਕੁਝ ਆਪਣੇ ਆਪ ਹੀ ਕਰ ਸਕਦੇ ਸਨ, ਪਰ ਉਹਨਾਂ ਨੇ ਪਰਮਾਤਮਾ ਦੇ ਹੁਕਮ ਨੂੰ ਮੰਨਿਆ, ਪਰਮਾਤਮਾ ਦੀ ਰਜ਼ਾ ਨੂੰ ਮੰਨਿਆ। ਸੋ ਅੱਜ ਦੀ ਰਾਤ ਸਾਹਿਬਜ਼ਾਦਿਆਂ ਦੀ ਠੰਡੇ ਬੁਰਜ ਦੇ ਵਿੱਚ ਬਤੀਤ ਹੁੰਦੀ ਹੈ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੱਜ ਦੀ ਰਾਤ ਗੁਲਾਬ ਖੱਤਰੀ ਦੇ ਘਰੇ ਹੁੰਦੇ ਹਨ ਤੇ ਕੱਲ੍ਹ ਦੇ ਦਿਨ ਸਤਿਗੁਰੂ ਸਾਹਿਬ ਜੀ ਨੂੰ ਉੱਚ ਦਾ ਪੀਰ ਬਣਾ ਕਰਕੇ ਗਨੀ ਖਾਂ ਤੇ ਨਬੀ ਖਾਂ ਮੁਗਲਾਂ ਦੀਆਂ ਨਜ਼ਰਾਂ ਤੋਂ ਬਚਾ ਕਰਕੇ ਗੁਰੂ ਸਾਹਿਬ ਜੀ ਨੂੰ ਲੈ ਕੇ ਜਾਣਗੇ। ਸੋ ਇਹ ਇਤਿਹਾਸ ਆਪਾਂ ਕੱਲ੍ਹ ਦੇ ਦਿਨ ਸਰਵਣ ਕਰਾਂਗੇ। ਤੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਣਗੇ, ਉਹ ਵੀ ਕੱਲ੍ਹ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਾਇਆ ਜਾਵੇ ਕੱਲ੍ਹ ਸ਼ਾਮ ਦੇ ਦੀਵਾਨ ਦੇ ਵਿੱਚ। ਸੋ ਹੁਣ ਸੋ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂਗਾ ਕਿ ਆਪ ਸਾਰਿਆਂ ਨੂੰ
ਆਏ ਭਾਈਆਂ ਨੂੰ ਵੀ ਉਡੀਕੇ, ਠੰਡਾ ਬੁਰਜ ਵੀ ਬੁਲਾਏ, ਤੇ ਦਵਾਰ ਜੋ
ਦਾਤੀ ਲੁਕਾਏ ਹੰਝੂ ਪਰ ਨਾ ਗਏ ਲੁਕਾਏ, ਤੇ ਚਾਰ ਸਾਹਿਬਜ਼ਾਦੇ,
ਸੁਕਾਏ, ਦਾ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਗੁਰਦਿੱਤਾ ਸਿੰਘ ਜੀ।
ਆਓ ਸਾਧ ਸੰਗਤ ਜੀ, 2 ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦਾ ਨਾਮ ਜਪ ਕੇ, ਸ਼ਹੀਦ ਸਿੰਘਾਂ ਦਾ ਨਾਮ ਜਪ ਕੇ, ਉਸ ਤੋਂ ਬਾਅਦ ਫਿਰ ਆਨੰਦ ਸਾਹਿਬ ਦਾ ਪਾਠ ਕਰਕੇ ਸਮਾਪਤੀ ਹੈ। ਮੈਂ ਆਪ ਜੀ ਨੂੰ ਇੱਕ ਹੋਰ ਗੱਲ ਦੱਸ ਦੇਵਾਂ, ਅੱਜ ਦੇ ਦਿਨ ਧੰਨ ਧੰਨ ਬੀਬੀ ਹਰਸ਼ਰਨ ਕੌਰ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਚਮਕੌਰ ਦੇ ਸ਼ਹੀਦ ਹੋਏ ਸਿੰਘਾਂ ਨੂੰ ਇਕੱਤਰ ਕਰਕੇ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ ਸੀ।
ਵਾਹਿਗੁਰੂ
ਤੇ ਜਦੋਂ ਮੁਗਲਾਂ ਨੂੰ ਪਤਾ ਲੱਗਿਆ ਤੇ ਉਸੇ ਅੱਗ ਦੇ ਵਿੱਚ ਬੀਬੀ ਹਰਸ਼ਰਨ ਕੌਰ ਜੀ ਨੂੰ ਉਹਨਾਂ ਨੇ ਸੁੱਟ ਦਿੱਤਾ ਸੀ ਤੇ ਉਹਨਾਂ ਦੀ ਸ਼ਹੀਦੀ ਹੋ ਗਈ ਸੀ। ਸੋ ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਵੀ ਯਾਦ ਕਰੀਏ ਜਿਨ੍ਹਾਂ ਨੇ ਸਤਿਗੁਰੂ ਸਾਹਿਬ ਜੀ ਦੇ ਹਰ ਇੱਕ ਹੁਕਮ ਤੇ ਸਤਿਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨ ਕੇ ਆਪਣੇ ਹਿੱਕ ਤਾਣ ਕਰਕੇ ਮੁਗਲਾਂ ਦੇ ਸਾਹਮਣੇ ਉਹਨਾਂ ਦਾ ਡਟ ਕੇ ਸਾਹਮਣਾ ਕੀਤਾ। ਸੋ ਆਓ ਸਾਧ ਸੰਗਤ ਜੀ, ਹੁਣ ਆਪਾਂ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੇ ਜਣੇ ਗੱਜ ਕੇ ਬੋਲਿਆ ਕਰੋ। ਇਸ ਸੰਗਤ ਜੋ ਦਰਬਾਰ ਸਾਹਿਬ ਦੇ ਵਿੱਚ ਬੈਠੀ ਹੈ ਤੇ ਸੰਗਤ ਦੇ ਜੈਕਾਰੇ ਦੇ ਨਾਲ ਦਰਬਾਰ ਸਾਹਿਬ ਪਹੁੰਚ ਜਾਣਾ ਚਾਹੀਦਾ ਹੈ। ਆਓ ਸਾਰੇ ਜਣੇ ਜਪੋ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸ੍ਰੀ ਵਾਹਿਗੁਰੂ
ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ।